ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਹਾਂ। ਤੇ ਟਾਈਮ ਆ ਜੀ ਮਾਰਨਿੰਗ ਦਾ, ਅੱਠ ਵੱਜ ਚੁੱਕੇ ਨੇ ਤੇ ਅੱਜ ਅਸੀਂ ਜਾਣਾ ਬਠਿੰਡੇ, ਮੈਂ ਪਹਿਲਾਂ ਵੀ ਦੱਸ ਚੁੱਕੀ ਸੀ। ਤੇ ਬਠਿੰਡੇ ਆ ਜੀ ਸਾਨੂੰ ਕੰਮ, ਉਹ ਤੁਹਾਨੂੰ ਅਸੀਂ ਨੈਕਸਟ ਵਲੌਗਾਂ ਦੇ ਵਿੱਚ ਦੱਸਾਂਗੇ, ਠੀਕ ਹੈ ਜੀ, ਕੀ ਹੈ। ਤੇ ਆਪਾਂ ਰੈਡੀ ਆ ਜੀ ਬਿਲਕੁਲ ਜਾਣ ਵਾਸਤੇ। ਅੱਜ ਮੈਂ ਨਿਊ ਸੂਟ ਵੇਅਰ ਕੀਤਾ, ਦੇਖ ਸਕਦੇ ਹੋ ਤੁਸੀਂ, ਜੈਪੁਰੀ ਸਟਾਈਲ ਦੇ ਵਿੱਚ ਹੈ, ਪਸ਼ਮੀਨੇ ਦਾ। ਤੇ ਇਹ ਹੈ ਜੀ ਇਹਦਾ ਦੁਪੱਟਾ। ਦੁਪੱਟਾ ਦੇਖੋ ਬਹੁਤ ਹੀ ਖੁੱਲ੍ਹਾ ਡੁੱਲਾ, ਮੈਨੂੰ ਤਾਂ ਇਹੋ ਜਿਹੇ ਦੁਪੱਟੇ ਵਧੀਆ ਲੱਗਦੇ ਨੇ। ਤੇ ਨਾਲ ਪਲੇਨ ਬਾਟਮ ਹੈ। ਤੇ ਇਹ ਜਿਹੜਾ ਮੈਂ ਸਟਿਚ ਕਰਵਾਇਆ ਜੀ, ਇਹ ਥੋੜ੍ਹਾ ਜਿਹਾ ਮੈਂ ਲੂਜ਼ ਸਟਿਚ ਕਰਵਾਇਆ, ਜਿਹਨੂੰ ਆਪਾਂ ਪਾਕਿਸਤਾਨੀ ਸਟਾਈਲ ਕਹਿੰਦੇ ਆ। ਹਲਕਾ ਜਿਹਾ ਦਿੱਤਾ, ਜ਼ਿਆਦਾ ਨਹੀਂ, ਹਲਕੀ ਜਿਹੀ ਏ ਸ਼ੇਪ ਦਾ ਆਪਾਂ ਨੇ ਘੇਰਾ ਰੱਖਿਆ ਤੇ ਨਾਲ ਆਪਾਂ ਨੇ ਸਿੰਪਲ ਬਾਟਮ ਰੱਖੀ ਹੈ। ਤੇ ਆਪਾਂ ਰੈਡੀ ਹਾਂ ਜੀ। ਮੈਂ ਤੁਹਾਨੂੰ ਦਿਖਾ ਦਾਂ ਚੰਗੀ ਤਰ੍ਹਾਂ ਹਨਾ, ਫਿਰ ਤੁਸੀਂ ਪੁੱਛਣਾ। ਤੇ ਅੱਛਾ, ਇਹਦੇ 'ਚ ਇਹ ਕਲਰ ਨਹੀਂ ਹੈਗਾ, ਇਹਦੇ 'ਚ ਦੋ ਕਲਰ ਨੇ ਸਿਰਫ, ਆਫ ਵਾਈਟ ਇੱਕ, ਇੱਕ ਵਾਈਟ ਜਿਹਾ, ਇੱਕ ਗ੍ਰੇ ਲਾਈਟ ਜਿਹਾ ਤੇ ਇੱਕ ਆਫ ਵਾਈਟ ਜਿਹਾ। ਇਹ ਕਲਰ ਨੇ, ਆਹ ਕਲਰ ਨਹੀਂ ਹੈਗਾ, ਸਿਰਫ ਇੱਕ ਹੀ ਕਲਰ ਸੀ, ਉਹ ਮੈਂ ਸਟਿਚ ਕਰਵਾ ਲਿਆ, ਠੀਕ ਹੈ ਜੀ। ਤੇ ਲਓ ਜੀ, ਆਪਾਂ ਰੈਡੀ ਹਾਂ ਜਾਣ ਵਾਸਤੇ। ਤੁਸੀਂ ਕਹੋਗੇ ਕੋਟੀ ਨਹੀਂ ਪਾਈ, ਤੇ ਕੋਟੀ ਮੈਂ ਪਾਣੀ ਕਿਉਂਕਿ ਹੀਟਰ ਚੱਲਦਾ ਪਿਆ, ਤਾਂ ਕਰਕੇ ਠੰਡ ਨਹੀਂ ਸੀ ਲੱਗ ਰਹੀ। ਤੇ ਦਮਨ ਵੀ ਰੈਡੀ ਹੈ, ਅਵਤਾਰ ਕਰਦੇ ਪਏ ਨੇ ਗੱਡੀ ਸਾਫ਼। ਤੇ ਬਸ ਤੁਸੀਂ ਬਣੇ ਰਹੋ ਵਲੌਗ 'ਚ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ, ਠੀਕ ਹੈ ਜੀ। ਤੇ ਆਪਣੇ ਉਹਨਾਂ ਦਾ ਹੈਗਾ ਜੀ, ਉਹ ਕਿੱਥੇ ਆ ਮੇਰਾ ਫੋਨ ਬੁਟੀਕ ਵਾਲਾ, ਫੜਾਈ ਨਾ ਮੇਰੇ ਪਿੱਛੇ ਤੇਰੇ। ਲਓ ਜੀ, ਆਪਾਂ ਰੈਡੀ ਹਾਂ ਜਾਣ ਵਾਸਤੇ। ਤੇ ਸੂਟ ਦਾ ਮੇਰਾ ਕੰਪਲੀਮੈਂਟ ਜ਼ਰੂਰ ਦਿਓ, ਠੀਕ ਹੈ ਜੀ, ਕਿ ਤੁਹਾਨੂੰ ਕਿਵੇਂ ਲੱਗਿਆ। ਲੁੱਕ ਥੋੜ੍ਹੀ ਜਿਹੀ ਮੇਰੀ ਅੱਜ ਐ ਹੋਈ ਪਈ ਹੈ ਕਿ ਛੇਤੀ ਉੱਠ ਗਿਆ ਨਾ, ਤੇ ਉਹਦੇ ਕਰਕੇ ਆਹ ਜੂੜਾ ਵੀ ਲੂਜ਼ ਹੋਇਆ ਹੈ ਨਾ ਦਮਨ।
ਹੂੰ।
ਹਮ, ਚਲੋ ਆਪਾਂ ਚਾਹ ਪੀ ਲਈਏ, ਫਿਰ ਮਿਲਦੇ ਹਾਂ। ਹੌਲੀ ਕੀ ਮਾਰੇ ਚੱਕ ਕੇ
ਚੱਕ ਕੁਛ ਨਹੀਂ ਮਾਰਿਆ, ਦਰਵਾਜ਼ਾ ਖੋਲ੍ਹਣ ਲੱਗੇ ਥੋੜਾ।
ਦਰਵਾਜ਼ਾ ਮਾਰਿਆ ਟੇਬਲ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੱਡੀ ਗੱਡੀ ਸਾਫ਼ ਹੋ ਗਈ।
ਹੈਂ ਹੋ ਗਈ ਪੂਰੀ ਸਾਫ਼? ਤੁਸੀਂ ਵੀ ਗੰਦੇ ਹੋ ਗਏ ਹੋ ਗੱਡੀ ਸਾਫ਼ ਕਰਦੇ ਕਰਦੇ।
ਹੋਰ ਹੱਥ ਉੱਤੋਂ
ਧੋਲੋ, ਪਾਣੀ ਨਿੱਘਾ ਹੀ ਹੈ, ਧੋਲੋ।
ਟਾਈਮ ਅੱਠ ਵੱਜ ਗਏ। ਚਲੋ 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 ਚਲੋ।
ਹੋਰ ਛੇਤੀ ਕਰੋ, ਛੇਤੀ, ਤੇ ਮੈਂ ਚਾਹ ਪੀ ਲਾਂ। ਤੇ ਕੱਲ੍ਹ ਦੇ ਬਹੁਤ ਕਮੈਂਟ ਆ ਰਹੇ, ਸਾਰੇ ਕਹਿ ਰਹੇ ਦੀਦੀ ਤੁਸੀਂ ਕਿਉਂ ਨਹੀਂ ਗਏ ਆਪਣੇ ਪੇਕੇ, ਤੇ ਦੀਦੀ ਤੁਸੀਂ ਕਿਉਂ ਨਹੀਂ ਗਏ ਆਪਣੇ ਪੇਕੇ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਹਨਾ ਕਿ ਸਾਡੇ ਕੋਲ ਇਹੋ ਜਿਹਾ ਟਾਈਮ ਹੁੰਦਾ ਹੀ ਨਹੀਂ ਖੁੱਲ੍ਹਾ ਡੁੱਲਾ, ਅਵਤਾਰ ਨੂੰ ਛੁੱਟੀ ਨਹੀਂ ਮਿਲਦੀ ਤੇ ਅਸੀਂ ਜਾ ਨਹੀਂ ਸਕਦੇ। ਤੁਹਾਨੂੰ ਪਤਾ ਕਿ ਦਮਨ ਵੀ ਟੈਂਥ 'ਚ ਆ ਤੇ ਦਮਨ ਦੇ ਬੋਰਡ ਦੇ ਐਗਜ਼ਾਮ ਨੇ ਤੇ ਦਮਨ ਦੀਆਂ ਤਿਆਰੀਆਂ ਫੁੱਲ ਚੱਲਦੀਆਂ ਨੇ, ਤੇ ਇਸ ਕਰਕੇ ਹਜੇ ਅਸੀਂ ਕਿਤੇ ਨਹੀਂ ਜਾ ਸਕਦੇ। ਬਸ ਇਹ ਆ ਕਿ ਸਵੇਰੇ ਜੇ ਕਿਤੇ ਜਾਣਾ ਹੋਏ ਸਵੇਰੇ ਜਾਓ, ਸ਼ਾਮ ਨੂੰ ਵਾਪਸ। ਤੇ ਮੇਰੇ ਪੇਕੇ ਨਾ ਜਾਣ ਦਾ ਕਾਰਨ ਇਹੀ ਹੈ ਕਿ ਦਮਨ ਦੇ ਬੋਰਡ ਦਾ ਟੈਂਥ ਬੋਰਡ ਦੀ ਹੈ, ਤਾਂ ਕਰਕੇ ਉਹਦੀ ਪੜ੍ਹਾਈ ਬਹੁਤ ਜ਼ਰੂਰੀ ਹੈ। ਤੇ ਜਦੋਂ ਫ੍ਰੀ ਹੋ ਜਾਂਗੇ ਫਿਰ ਗੇੜਾ ਲਾਵਾਂਗੇ, ਠੀਕ ਹੈ ਜੀ। ਤੇ ਚਲੋ ਜੀ, ਆਪਾਂ ਚਾਹ ਚੂਹ ਪੀ ਲਈਏ, ਆਪਾਂ ਰੈਡੀ ਹਾਂ। ਬਣੇ ਰਹੋ ਵਲੌਗ 'ਚ, ਅਵਤਾਰ ਦੀ ਤੁਹਾਨੂੰ ਨਵੀਂ ਲੁੱਕ ਦਿਖਾਉਂਦੇ ਆ।
ਹਾਂ,
ਤੇ ਅੱਜ ਨਵੀਂ ਦੇਖਣੀ ਤੁਸੀਂ ਹੁਣ ਮੈਨੂੰ ਲੱਗਦਾ ਮਹੀਨੇ ਡੇਢ ਬਾਅਦ। ਤੇ ਅੱਜ ਅਸੀਂ ਆਪਣੀਆਂ ਕਾਫੀ ਮੇਰੀਆਂ ਜਿਹੜੀਆਂ ਪੁਰਾਣੀਆਂ ਫਰੈਂਡ ਨੇ ਹਨਾ ਬਠਿੰਡੇ, ਉਹਨਾਂ ਨੂੰ ਮੈਂ ਮਿਲ ਕੇ ਆਉਣਾ। ਤੇ ਮੇਰਾ ਬੜਾ ਜੀ ਕਰਨ ਡਿਆ ਕਿ ਛੇਤੀ ਪਹੁੰਚੀਏ ਤੇ ਛੇਤੀ ਮਿਲੀਏ, ਕਿਉਂਕਿ ਮੈਂ ਇੱਕ ਦਿਨ ਜਾਣੀ ਨੂੰ ਫੋਨ ਕਰਤਾ ਸੀ, ਮੈਂ ਕਿਹਾ ਮੈਂ ਆਉਣਾ, ਤੇ ਕਹਿੰਦੇ ਮੋਸਟ welcome, ਜਦੋਂ ਮਰਜ਼ੀ ਆਓ। ਤੇ ਬਸ ਅਸੀਂ ਨਿਕਲਣ ਲੱਗੇ ਹਾਂ। ਬਸ ਮੇਰੇ ਹੇਅਰ ਸਟਾਈਲ ਦਾ ਬੜਾ ਪੰਗਾ, ਇਹ ਵੀ ਮੈਂ ਸੈੱਟ ਕਰਵਾਉਣਾ। ਦਮਨ, ਵੱਡਾ ਕਲਚਰ ਦੇਈ ਮੈਨੂੰ ਲੱਭ ਕੇ। ਮੈਂ ਆਪਣਾ ਕੋਟ ਕੱਢਿਆ, ਲੌਂਗ ਕੋਟ, ਪਿਛਲੇ ਸਾਲ ਦਾ ਪਾਇਆ ਹੈ, ਇਸ ਵਾਰ ਪਾਇਆ ਹੀ ਨਹੀਂ ਹੈਗਾ। ਮੈਂ ਅੱਜ ਪਾਨੀ ਆ। ਮੈਂ ਕੋਟ ਲਿਆਂਦਾ ਸੀ ਆਪਣਾ ਪਿਛਲੇ ਸਾਲ ਦਾ ਹਨਾ, ਪਿਛਲੇ ਸਾਲ ਵੀ ਨਹੀਂ ਪਾਇਆ, ਹੁਣ ਮੈਂ ਇਸ ਸਾਲ ਪਾਉਣ ਲੱਗੀ। ਉਹਨੂੰ ਵੱਟ ਹੀ ਬੜੇ ਪਏ, ਮੈਂ ਕਿਹਾ ਚੱਲ ਪ੍ਰੈਸ ਕਰ ਲਾਂ। ਹਾਂਜੀ, ਹੋ ਗਿਆ ਰੈਡੀ?
ਹਾਂ।
ਉਹ ਉਹ ਟੰਗ ਲਈ ਨਾਲ, ਉਹ ਦੇਖੋ, ਇਹ ਤੇ ਜ਼ਰੂਰੀ, ਇਹ ਜ਼ਰੂਰੀ।
ਸੋਨੂੰ ਜਾਵੇ ਨਾ ਨਾ ਜਾਵੇ ਸਾਡੇ ਨਾਲ, ਅਸੀਂ ਨੇ ਆਪਣਾ ਜਿਹੜਾ ਲੈਪਟਾਪ ਜ਼ਰੂਰ ਨਾਲ ਲੈ ਕੇ ਜਾਣਾ।
ਹਾਂ, ਲੈਪਟਾਪ। ਅੱਗੇ ਮਨਦੀਪ ਨਹੀਂ ਸੀ ਰਾਤ ਲਾਈਵ ਹੋਏ ਤੇ ਉਹ ਕਹਿ ਰਹੀ ਸੀ ਕਿ ਕਹਿੰਦੇ ਭਾਜੀ ਸੋਨੂ ਕੋਲੋਂ ਤੁਰ ਜਾਓ ਤੁਸੀਂ, ਲੈਪਟਾਪ ਨਾ ਰੁੱਸ ਜੇ ਤੁਹਾਡਾ ਕਿਤੇ। ਉਹੀ ਗੱਲ ਆ, ਇੱਥੇ ਹੋਰ ਚੀਜ਼ਾਂ ਰਹਿ ਜਾਣ, ਲੈਪਟਾਪ ਆਪਣਾ ਮੋਢੇ ਤੇ ਟੰਗ ਲਿਆ, ਦੇਖ ਲਓ। ਹੈ ਕੋਈ ਹਾਲ ਥੋੜੀ।
ਉਹ ਯਾਰ ਮੇਰਾ ਮੋਬਾਈਲ ਨਹੀਂ ਤੁਸੀਂ ਚਾਰਜ ਤੇ ਲਾਇਆ ਯਾਰ।
ਲਾਇਆ ਮੈਂ, ਗੱਡੀ ਚਲਾ ਲਾਂਗੀ।
ਚਲ ਠੀਕ ਹੈ।
ਤੇ ਆਹ ਹੁਣ ਨਾ ਮੈਂ ਕੋਟ ਪਾਉਣ ਲੱਗੀ, ਮੈਂ ਕਿਹਾ ਚੱਲ ਪਾਉਂਦੀ ਆ, ਠੰਡ ਲੰਘ ਜਾਣੀ ਫਿਰ ਥੋੜੀ ਪੈਣੀ, ਇਹ ਹੁਣ ਮਾਰਚ 'ਚ ਥੋੜੀ ਪੈਣਾ, ਇਹ ਪੈਣਾ ਤੇ ਆਹੀ ਆਹੀ ਮੌਸਮ 'ਚ। ਤੇ ਇਹਨੂੰ ਵਿਚਾਰ ਨੂੰ ਇੰਨੇ ਵੱਟ ਪਏ ਨੇ, ਇੰਨੇ ਵੱਟ ਪਏ ਨੇ। ਤੇ ਅੱਜ ਨਾ ਮੈਂ ਉਹ ਜਾਓ ਤੁਸੀਂ ਗੱਡੀ ਤਾਂ ਬਾਹਰ ਕੱਢੋ, ਤੁਸੀਂ ਪਹਿਲਾਂ ਹੀ ਰੌਲਾ ਪਾ ਦਿੰਦੇ ਹੋ ਇੰਨਾ।
ਤੁਹਾਨੂੰ ਥੋੜਾ ਥੋੜਾ ਛੇਤੀ ਕਰੋ ਯਾਰ।
ਸੱਚੀ ਮੈਨੂੰ ਜਨਾਨੀਆਂ ਨੂੰ ਤਾਂ ਸੌ ਕੰਮ ਨੇ ਤੇ ਤੁਸੀਂ ਤੁਸੀਂ ਤਾਂ ਵਿਹਲੇ ਹੋ। ਇਹ ਕੋਟ ਆਪਣੇ ਕੋਲ ਨਹੀਂ ਪ੍ਰੈਸ ਹੁੰਦਾ ਹਨਾ ਮਨ, ਉਹ ਚੀਜ਼
ਹਵਾ ਵੱਟਣ ਵਾਲਾ ਕੰਮ ਹੈ।
ਉਹ ਕੋਟੀ ਸਹੀ ਲੱਗ ਰਹੀ ਨਾਲ ਕਿ ਨਹੀਂ?
ਵਧੀਆ ਲੱਗ ਰਿਹਾ।
ਹੂੰ ਅਵਤਾਰ, ਅੱਜ ਬਰਥਡੇ ਆ ਆਪਣੇ ਭਰਾ ਦਾ, ਆ ਸੀ ਨਾਮ ਉਹਨਾਂ ਦਾ, ਮੈਂ ਨਾਮ ਭੁੱਲ ਜਾਂਦੀ ਆ।
ਬਰਜਿੰਦਰ ਸਿੰਘ।
ਬੀਰਿੰਦਰਜੀਤ ਸਿੰਘ।
ਵੀਰਿੰਦਰ, ਨਹੀਂ ਨਹੀਂ ਨਹੀਂ, ਬਰਜਿੰਦਰ ਸਿੰਘ, ਬਰਜਿੰਦਰ ਸਿੰਘ ਬਾਠ।
ਬੀਰਿੰਦਰਜੀਤ ਸਿੰਘ। ਕਿੱਥੇ? ਬਰਜਿੰਦਰ।
ਹਾਂ, ਤੇ ਅੱਜ ਹੈਗਾ ਜੀ ਬਰਥਡੇ ਬਰਜਿੰਦਰ ਸਿੰਘ ਬਾਠ ਦਾ।
ਉਹਨਾਂ ਦੀ ਸਿਸਟਰ ਨੇ ਕਿਹਾ ਸੀ ਮੇਰੇ ਭਰਾ ਦਾ ਨਾਮ ਜ਼ਰੂਰ ਲਿਓ, ਤੇ ਬਰਜਿੰਦਰ ਸਿੰਘ ਬਾਠ ਜੀ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈਆਂ ਅਹ ਤੁਹਾਡੇ ਬਰਥਡੇ ਦੀ।
ਹਾਂ, ਸਾਡੇ ਵੱਲੋਂ, ਸਾਡੇ ਵੱਲੋਂ, ਮੈਂ ਵੀ ਤੁਹਾਡੇ ਨਾਲ ਹੀ ਆ।
ਸਾਡੇ ਵੱਲੋਂ ਲੱਖ ਲੱਖ ਵਧਾਈਆਂ ਜੀ।
ਹਾਂ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤਰੱਕੀਆਂ ਕਰੋ ਹਨਾ, ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰੋ, ਵਾਹਿਗੁਰੂ।
ਬਸ ਬਰਜਿੰਦਰ ਸਿੰਘ ਬਾਠ ਕਦੇ ਆਪਣੇ ਤੋਂ ਛੋਟੇ ਹੀ ਹੋਣਗੇ I think.
ਚਲੋ ਜੋ ਵੀ ਹੈਗੇ, ਛੋਟੇ ਹੋ ਵੱਡੇ ਹੋ ਹਨਾ, ਤੇ ਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਦੇ ਪਰਮਾਤਮਾ, ਤੇ ਖੁਸ਼ ਰਹੋ ਤੁਸੀਂ ਤੇ ਸਾਡੇ ਨਾਲ ਜੁੜੇ ਰਹੋ, ਸਾਡੇ ਵਲੌਗ ਵੇਖਦੇ ਰਹੋ ਘੈਂਟ ਘੈਂਟ ਜੀ। ਤੇ ਬਹੁਤ ਬਹੁਤ thank you ਤੁਹਾਡਾ ਸਾਰਿਆਂ ਦਾ। ਤੇ ਅੱਜ ਇਹ ਮੈਂ ਵੀਡੀਓ ਨਾ ਸ਼ਾਮ ਨੂੰ ਤੁਹਾਡੇ ਕਰਕੇ ਮੈਂ ਅਪਲੋਡ ਕਰਤੀ ਕਿਉਂਕਿ ਤੁਹਾਡਾ ਬਰਥਡੇ ਆ। ਪਹਿਲਾਂ ਮੈਂ ਕੱਲ੍ਹ ਅਪਲੋਡ ਕਰਨੀ ਸੀ, ਮੈਂ ਕਿਹਾ ਫਿਰ ਬਰਥਡੇ ਲੰਘ ਗਿਆ ਤੇ ਫਿਰ ਫਾਇਦਾ ਕੀ ਹਨਾ ਬਰਥਡੇ ਵਿਸ਼ ਕਰਨ ਦਾ। ਤੇ ਇਹ ਜਦੋਂ ਤੁਸੀਂ ਵਲੌਗ ਨਾਲੇ ਦੇਖ ਰਹੇ ਹੋ, ਨਾਲੇ ਮੈਨੂੰ ਲੱਗਦਾ ਤੁਸੀਂ ਬਰਥਡੇ ਆਪਣਾ ਸੈਲੀਬ੍ਰੇਟ ਕਰਦੇ ਹੋਣੇ ਹੋ ਸ਼ਾਮ ਨੂੰ, ਫਿਰ ਕੇਕ ਕੂਕ ਤਾਂ ਕੱਟਣਾ ਹੀ ਹੈ। ਕਰਤਾ ਬੰਦ?
ਚਲੋ ਗੈਸ ਬੰਦ ਕਰਤਾ।
ਤੇ ਚਲੋ ਜੀ, ਲੈ ਜਾਓ ਲੈ ਜਾਓ ਲੈ ਜਾਓ।
ਮੈਂ ਆਪਣੀ ਪੱਗ ਲੈ ਕੇ ਚੱਲਿਆ।
ਲੈ ਦਮਨ, ਹੁਣ ਮੈਨੂੰ ਦੱਸੀ ਮੈਂ, ਠੀਕ ਹੈ? ਇਹ ਪਾਨੀ ਆ ਇਹ ਥੱਲੇ ਮੇਰਾ ਹਾਫ ਹੈ, ਕੋਟੀ ਤਾਰ ਕੇ ਪਾਉਂਗੀ।
ਕੋਟੀ ਉਤਾਰ ਕੇ ਪਾਇਓ, ਕੋਟੀ ਉਤਾਰ ਕੇ ਪਾਇਓ।
ਹਾਫ ਜਿਹੜਾ ਸਵੈਟਰ ਸੀ ਉਹ ਕਿੱਥੇ ਆ? ਹੂੰ
ਨਹੀਂ, ਸਵੈਟਰ ਸੂਟਰ ਨਾ ਪਾਇਓ।
ਨਹੀਂ, ਠੰਡ ਥੋੜੀ ਮਰਨਾ। ਮੇਰੇ ਨੀਤ ਨੇ ਪੁੱਤ ਨੇ ਜਾਣਾ ਨਹੀਂ। ਮੈਨੂੰ ਲੱਗਦਾ ਬਾਹਾਂ ਛੋਟੀਆਂ ਹੋ ਗਈਆਂ ਮੇਰੀਆਂ।
ਨਹੀਂ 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 ਸੀ।
ਹੈ
ਸਹੀ ਹੈ।
ਸਹੀ।
ਆਹ ਉਰੋਂ ਪ੍ਰੈਸ ਮਾਰਨਾ ਸੀਗਾ, ਆ ਆ ਇੱਥੋਂ ਆ ਉਰੋਂ ਉਰੋਂ ਮਾਰਨਾ ਸੀਗਾ।
ਹੋਰ ਮੈਂ ਕੀ ਕਰੀ, ਵੱਟ ਹੀ ਬੜੇ ਨੇ। ਚਲੋ ਕੋਈ ਨਾ, ਗੱਡੀ 'ਚ ਬਹਿ ਕੇ ਫੇਰ ਵੱਟ ਪੈ ਜਾਣੇ ਨੇ। ਐਡੀ
ਆਪਣਾ ਚੁੰਨੀ ਅੰਦਰ ਲੋ, ਬਾਹਰ ਲਿੱਤੀ ਹੈ ਚੁੰਨੀ।
ਚੁੰਨੀ ਅੰਦਰ ਹੀ ਲਵਾਂਗੀ ਮੈਂ, ਜਸਟ ਮੈਂ ਕਿਹਾ ਇਹੀ ਪਾ ਜਾਂ ਫਿਰ ਨਾਲ ਕੋਟੀ ਵੀ ਲੈ ਜਾਣੀ ਆ।
ਇਹ ਤਾਂ ਮੇਰੇ ਖਿਆਲ ਇੱਕ ਵਾਰ ਹੀ ਪਾਇਆ ਨਾ ਜਦੋਂ ਮੈਂ ਇੱਥੇ।
ਇੱਕੋ ਬਸ ਉਦੋਂ ਜਦੋਂ ਸਿਮਰਨ ਨੇ ਕੈਨੇਡਾ ਜਾਣਾ ਸੀ ਨਾ ਤੇ ਅਸੀਂ ਪਿੰਡ ਗਏ ਹਾਂ, ਪੇਕੇ ਗਏ ਹਾਂ, ਤੇ ਉਦੋਂ ਪਾਇਆ ਬਸ, ਉਦੋਂ ਬਾਅਦ ਤੇ ਪਾਇਆ ਹੀ ਨਹੀਂ।
ਹਾਂ,
ਉਹ ਜਦੋਂ ਪੰਮਲ ਢਿੱਲੋਂ ਆਂਟੀ ਕੋਲ ਜਾਣਾ ਸੀਗਾ ਡਕੈਤ ਡਕੈਥਲਨ।
ਹਾਂ, ਉਦੋਂ ਸਿੰਮੂ ਟਾਈਮ ਹੀ ਗਏ ਹਾਂ। ਹਾਂ ਹਾਂ, ਉਦੋਂ ਹੀ ਉਸੇ ਟਾਈਮ ਪਾਇਆ।
ਉਸੇ ਟਾਈਮ ਹੀ ਪਾਇਆ ਸੀ।
ਜਦ ਜਾਣਾ ਹੋਵੇ ਨਾ, ਸਾਡੇ ਘਰ ਸਮਾਨ ਨਹੀਂ ਲੱਭਦਾ। ਹੁਣ ਕੀ ਰਹਿ ਗਿਆ?
ਉਹ ਮੇਰੇ ਬੇਟ ਉਹ ਜਿਹੜਾ ਮੈਂ ਲੋਅਰ ਪਾ ਰੱਖੀ ਸੀ, ਉਹ 'ਚ ਉਹ ਪਈ ਹੈ ਗੱਡੀ ਚਾਬੀ।
ਹਾਂ, ਬਸ ਤੁਹਾਡਾ ਇਹੀ ਕੰਮ ਹੈ। ਨਾਲ ਮੈਂ ਜੁੱਤੀ ਰੱਖ ਲੈਣੀ ਆ। ਪਰ ਰਾਹ 'ਚ ਦਮਨ ਕਹਿੰਦੀ ਅੱਜ ਮੰਮਾ ਮੈਂ ਤੁਹਾਡੀ ਰੀਲ ਸ਼ੂਟ ਕਰਾਂਗੀ। ਚਲੋ ਯਾਰ, ਕਿੱਥੇ ਆਪਾਂ ਨੇ ਅੱਠ ਵਜੇ ਚੱਲਣਾ ਸੀ, ਸਾਢੇ ਅੱਠ ਕਰਤੇ ਨੇ ਹਜੇ ਤੁਹਾਨੂੰ।
ਚਲੋ ਛੇਤੀ ਕਰੋ ਯਾਰ, ਤੇ ਪੱਗ ਪੰਜ ਦਸ ਮਿੰਟ ਪੱਗ ਬਣਾਉਣ ਤੇ ਲੱਗ ਜਾਣਗੇ।
ਹੋਰ ਚੱਲੋ ਫਿਰ।
ਚਲੋ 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 ਚਲੋ।
ਮੈਂ ਗੱਡੀ 'ਚ ਬਹਿ ਕੇ ਨਾ ਬਾਅਦ 'ਚ ਕੋਟ ਪਾ ਲਾਂਗੀ, ਹੁਣ ਕੋਟੀ ਪਾ ਲੈਂਦੀ ਹਾਂ। ਕਨਫਿਊਜ਼ ਹੋਈ ਪਈ ਹਾਂ, ਮੈਨੂੰ ਸਮਝ ਨਹੀਂ ਲੱਗਦੀ ਕੀ ਕਰਾਂ ਮੈਂ। ਇਹਦੇ ਨਾਲ ਕੋਟੀ ਲੈਣੀ ਸੀ ਪਰਪਲ
ਪਰਪਲ
ਸਾਡੇ।
ਉਹ ਮੈਂ ਲੋਅਰ ਲਾਈ ਸੀ, ਇੱਥੇ ਰੱਖਤੀ ਯਾਰ।
ਯਾਰ ਮੈਨੂੰ ਕੀ ਪਤਾ ਤੁਸੀਂ ਕੱਪੜੇ ਕਿੱਥੇ ਚੇਂਜ ਕੀਤੇ ਨੇ। ਬੜਾ ਯਾਰ ਯਾਰ ਤੁਹਾਡਾ ਔਖਾ ਹੈ। ਪੈਂਟ ਕਿੱਥੋਂ ਪਾਈ?
ਕਿਹੋ ਜਿਹੀ ਲੋੜ ਸੀਗੀ?
ਉਹ ਜਿਹੜੀ ਟਰੈਕ ਸੂਟ ਵਾਲੀ ਪਾਪਾ ਦੀ।
ਹੁਣੀ ਪਾਪਾ ਜਸਟ ਪਾ ਕੇ ਆਏ ਨੇ ਅੰਦਰ।
ਹਾਂ,
ਲਿਆਓ ਮੈਂ ਲੱਭਾਂ ਪਾਪਾ ਨੂੰ ਤਾਂ ਵੈਸੇ ਵੀ ਨਹੀਂ ਕੁਝ ਲੱਭਦਾ।
ਚਲੋ ਲਾਈਟਾਂ ਬੰਦ। ਅੱਜ ਕੰਮ ਸਾਰੇ ਰਹਿ ਗਏ ਨੇ, ਆ ਕੇ ਕਰਾਂਗੇ। ਸਿਲੰਡਰ ਬੰਦ ਨਾ, ਬਸ ਵਾਈਫਾਈ ਚੱਲਦਾ ਰਹੇ। ਉਧਰੋਂ ਬੰਦ, ਇਧਰੋਂ ਬੂਹਾ ਬੰਦ। ਚਲ ਇਧਰੋਂ ਦੀ ਤੇ ਕਿੰਨੇ ਆਉਣਾ ਹਨਾ।
ਹੂੰ।
ਚਲੋ ਆ ਜਾਓ। ਪਾਪਾ ਜੈਕਟ ਰਹਿ ਗਈ ਉੱਤੇ।
ਆਹ ਵਾਲੀ ਤਾਰਿਓ।
ਹੂੰ, ਖੜ ਜਾ, ਮੈਂ ਇੱਧਰ ਫੋਨ ਰੱਖ ਲਾਂ ਫਿਰ। ਮੇਰਾ ਕੋਟ ਫੜ। ਇੰਨਾ ਕੁਛ ਪੁੱਤ
ਤੁਸੀਂ ਫੜਾਉਂਦੇ ਹੋ।
ਤੁਸੀਂ ਫੜਾਉਂਦੇ ਹੋ। ਪਾਪਾ ਤਾਂ ਖਾਲੀ ਤੋਰਤਾ ਨਾ, ਪਾਪਾ ਪਹਿਲਾਂ ਲੈਪਟਾਪ ਹੀ ਲੈ ਕੇ ਗਏ ਨੇ।
ਪਾਪਾ ਦੀ ਵਾਈਫ ਹੈ ਨਾ ਫਿਰ, ਸੈਕਿੰਡ ਵਾਈਫ।
ਵਾਈ ਵਾਈਫ ਭਾਵੇਂ ਰਹਿ ਜੇ। ਓਹੋ, ਇੱਕ ਚੀਜ਼ ਰਹਿ ਗਈ ਮੇਰੀ। ਆਈ ਮੈਂ ਲੈ ਕੇ।
ਓਕੇ। ਕੁਛ ਨਹੀਂ, ਵੈਸੇ ਪੁੱਛਦਾ ਸੀ।
ਹੂੰ
ਵੈਸੇ ਹੀ ਕੀ ਇਸ ਧੌਣ ਵਾਲੀ ਸਰਵਾਈਕਲ ਰਹਿ ਗਈ ਸੀ?
ਹੂੰ, ਧੌਣ ਵਾਲੀ ਸਰਵਾਈਕਲ
ਸਰਵਾਈਕਲ ਵਾਲੀ ਧੌਣ ਰਹਿ ਗਈ ਸੀ।
ਆ ਕੀ ਇਹਦੇ ਤਾਲੇ ਨੂੰ ਤਾਲਾ ਵੀ ਲੱਗਣ ਡਿਆ।
ਬਾਹਰ ਧੁੰਦ ਘੱਟ ਹੈ ਅੱਜ, ਇੰਨੀ ਜ਼ਿਆਦਾ ਨਹੀਂ ਹੈਗੀ।
ਹਾਂ, ਅੱਜ ਧੁੰਦ ਬੜੀ ਘੱਟ ਹੈ। ਆਹ ਤਾਲਾ ਹੀ ਲੱਗਣ ਡਿਆ ਯਾਰ।
ਤੁਹਾਨੂੰ ਲਾਣਾ ਨਹੀਂ ਆ ਰਿਹਾ।
ਇਹ ਵਿਚਾਰਾ ਕਦੇ ਲਾਇਆ ਹੀ ਨਹੀਂ ਨਾ। ਆਪਾਂ ਤਾਂ ਜਦੋਂ ਕਿਤੇ ਲਾਗੇ ਚਾਗੇ ਜਾਣਾ ਹੁੰਦਾ, ਬੂਹਾ ਖੁੱਲ੍ਹਾ ਹੀ ਛੱਡ ਦਿੰਦੇ ਆ।
ਹੂੰ।
ਚਲੋ
ਹੋਰ ਤਾਂ ਨਹੀਂ ਕੁਛ ਰਹਿੰਦਾ ਚੱਕਣ ਵਾਲਾ?
ਕੁਛ ਨਹੀਂ।
ਜੁੱਤੀ ਚੱਕ ਲਈ ਮੇਰੀ?
ਜੁੱਤੀ ਤੁਹਾਡੀ ਚੱਕ ਲਈ।
ਚਲੋ ਕੋਈ ਗੱਲ ਨਹੀਂ।
ਬਸ ਕੋਈ ਨਾ, ਅੰਦਰਲਾ ਤਾਂ ਲੱਗਿਆ ਹੈ।
ਪਾਪਾ ਨੇ ਗੱਡੀ ਤੇ ਧੋਈ ਛੱਡੀ।
ਧੋਣ ਵਾਲਾ ਹੀ ਕੰਮ ਕੀਤਾ ਪਾਪਾ ਨੇ, ਚਿੱਟੀ ਕਰਤੀ ਜਮਾਂ ਹੀ।
ਹਾਂ, ਅੰਦਰ ਬਾਹਰ ਠੰਡ ਆ, ਅੰਦਰ ਗਰਮੀ ਹੈ।
ਨਿਊ ਵਨ। ਹੂੰ।
ਤੇ ਲੋ ਗਾਇਸ, ਜਦੋਂ ਕਿਤੇ ਜਾਣਾ ਹੁੰਦਾ ਨਾ, ਸਾਰਿਆਂ ਨਾਲ ਮੈਨੂੰ ਲੱਗਦਾ ਐਵੇਂ ਹੀ ਹੁੰਦਾ, ਸਾਡੇ ਨਾਲ ਤੇ ਐਵੇਂ ਹੀ ਹੁੰਦਾ। ਹੁਣ ਦੇਖ ਲਓ, ਅਸੀਂ ਗੱਡੀ 'ਚ ਆ ਕੇ ਬਹਿ ਗਈਆਂ ਤੇ ਹੁਣ ਆਪਣਾ ਜਨਾਬ ਫੋਨ ਉੱਤੇ ਭੁੱਲ ਆਏ। ਫੋਨ ਫੋਨ ਫੋਨ। ਉਦੋਂ ਦੇ ਦੱਸ ਕੀ ਲੈ ਕੇ ਬੈਠੇ ਹੁਣ ਪਾਪਾ।
ਪਾਪਾ ਦਾ ਤਾਂ ਕੰਮ ਹੀ ਹੈ।
ਹੋਰ ਕਿਤੇ ਜਾਣਾ ਹੋਏ ਨਾ, ਬਸ ਅੱਧੀਆਂ ਚੀਜ਼ਾਂ ਤੇ ਸਾਡੀਆਂ ਐਂ ਹੀ ਰਹਿ ਜਾਂਦੀਆਂ ਨੇ। ਤੇ ਲਓ ਜੀ, ਆਪਾਂ ਰੈਡੀ ਆ, ਅੱਠ ਵੱਜ ਗਏ, ਸਾਢੇ ਅੱਠ, ਚੱਲਣਾ ਸੀ ਅੱਠ ਵਜੇ ਹੀ। ਤੇ ਬਾਕੀ ਉੱਥੇ ਜਾਂਦੇ ਆ, ਮੈਂ ਬਾਜ਼ਾਰ ਵੀ ਜਾਣਾ, ਇੱਕ ਦਾ ਸਮਾਨ ਵੀ ਲਿਆਉਣਾ ਉੱਥੋਂ। ਮੈਂ ਕਿਹਾ ਕਿਉਂਕਿ ਪਹਿਲਾਂ ਅਸੀਂ ਜਿੱਥੇ ਰਹਿੰਦੇ ਸੀ, ਜਾਂਦੇ ਹੁੰਦੇ ਸੀ ਬਾਜ਼ਾਰ, ਉੱਥੇ ਜਾਵਾਂਗੇ, ਕਿਉਂਕਿ ਸਾਨੂੰ ਮੈਰਿਜ ਆ ਰਹੇ ਆ, ਤਿੰਨ ਦੋ ਤਿੰਨ ਮੈਰਿਜ ਆ ਗਏ, ਦੋ ਤਿੰਨ ਮੈਰਿਜ ਦੇ ਫੰਕਸ਼ਨ ਨੇ ਹਨਾ, ਤੇ ਤਿੰਨ ਮੈਰਿਜ ਨੇ ਹਨਾ, ਤਿੰਨ ਜਗ੍ਹਾ ਮੈਰਿਜ ਹੈ ਤੇ ਅਸੀਂ ਜਾਣਾ ਵੀ ਜ਼ਰੂਰੀ ਹੈ ਤੇ ਸ਼ਾਪਿੰਗ ਵੀ ਕਰਨੀ ਹੈ।
ਦੋ ਤਿੰਨ ਮੈਰਿਜ ਆ ਗਏ।
ਤੇ ਸਾਡੇ ਸੂਟ ਵੀ ਨਹੀਂ ਰੈਡੀ ਹੋ ਰਹੇ ਕਿਉਂਕਿ ਕਾਰੀਗਰ ਕਹਿ ਰਹੇ ਟਾਈਮ ਲੱਗੇਗਾ। ਤੇ ਫੰਕਸ਼ਨ ਸਾਡੇ ਹੈਗੇ ਨੇ ਬਾਰਾਂ ਨੂੰ, ਗਿਆਰਾਂ ਨੂੰ, ਬਾਰਾਂ ਨੂੰ, ਤੇਰਾਂ ਨੂੰ, ਚੌਦਾਂ ਨੂੰ, ਪੰਦਰਾਂ ਨੂੰ, ਠੀਕ ਹੈ, ਜਨਵਰੀ ਨੂੰ। ਗੇਟ ਲਾ ਦਿਓ ਗੇਟ। ਹੁਣ ਫੇਰ ਕੁਛ ਰਹਿ ਗਿਆ ਹੋਣਾ। ਇੰਨਾ ਭੁਲੱਕੜ ਬੰਦਾ ਨਾ ਇਹ, ਇੰਨਾ ਭੁਲੱਕੜ ਜਿੰਨਾ ਵੀ ਕਹਿ ਦੋ। ਇਹਨਾਂ ਨੇ ਕੰਪਨੀ ਨੇ ਖਾ ਲਿਆ ਅੱਧਾ ਦਿਮਾਗ ਦਾ ਅਵਤਾਰ ਦਾ। ਸੱਚੀ ਬਾਹਲਾ ਕੰਮ ਖਰਾਬ ਆ ਤੁਹਾਡਾ ਨਾ ਦਿਮਾਗ ਨਾ ਕੰਪਨੀ ਨੇ ਖਾ ਲਿਆ। ਮੈਨੂੰ ਲੱਗਦਾ ਤੁਸੀਂ ਮੇਰਾ ਬਾਹਲਾ ਖਰਾਬ ਕਰ ਦੇਣਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਭ ਕੁਛ ਸੈੱਟ।
ਹੋ ਜਾਣਾ ਸਭ ਕੁਝ, ਅਜੇ ਪੱਗ ਬਣਾਉਣੀ, ਉੱਥੇ ਟਾਈਮ ਲੱਗਣਾ। ਤੇ ਲਓ ਜੀ, ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਵੀਰ ਜੀ, ਆਪਣਾ ਦੁੱਧ ਨਾ ਲੈ ਕੇ ਆਇਓ ਅੱਜ, ਠੀਕ ਹੈ।
ਦੁੱਧ ਵਾਲੇ ਨੇ ਫੋਨ ਕਰਤਾ ਵੀ ਅੱਜ ਸਾਨੂੰ ਦੁੱਧ ਨਹੀਂ ਚਾਹੀਦਾ, ਦੁੱਧ ਪਿਆ ਆਲਰੇਡੀ। ਸਾਹ ਕਾਹਤੋਂ ਚੜਾ ਰੱਖਿਆ ਇੰਨਾ?
ਪੌੜੀਆਂ ਚੜ੍ਹ ਕੇ ਗਿਆ, ਪੌੜੀ ਉਤਰ ਕੇ ਆਇਆ, ਹੋਰ ਸਾਰੀ ਜੋ।
ਐਡਾ ਤਗੜਾ ਬੰਦਾ ਸਾਹ ਕਿਵੇਂ ਚੜ ਜੂ? ਪੌੜੀਆਂ ਚੜ ਕੇ ਆਇਆ, ਦੱਸ ਹੱਦ ਹੋ ਗਈ। ਬਾਏ ਬਾਏ ਘਰ ਸਾਡਾ ਉਹ ਸੀ ਦਮੂ। ਤੇ ਅੱਜ ਓਏ ਅੱਜ ਧੁੰਦ ਵੀ ਘੱਟ ਹੈ, ਮੌਸਮ ਥੋੜਾ ਜਿਹਾ ਸਾਫ਼ ਹੈ। ਬੈਲਟ ਲਾ ਲਾ।
ਹਾਂ।
ਧੰਨ ਬਾਬਾ ਦੀਪ ਸਿੰਘ ਜੀ, ਮਿਹਰਾਂ ਕਰਿਓ ਵਾਹਿਗੁਰੂ। ਤੇ ਲਓ ਜੀ, ਅਸੀਂ ਅਵਤਾਰ ਗਏ ਨੇ ਪੱਗ ਬਣਾਉਣ। ਅਵਤਾਰ ਕਹਿੰਦਾ ਮੈਂ ਪੱਗ ਬੰਨ੍ਹ ਕੇ ਜਾਣਾ ਤੇ ਅਸੀਂ ਹੁਣ ਵੇਟ ਕਰ ਰਹੇ ਹਾਂ, ਆਉਂਦੇ ਨੇ ਤੇ ਫਿਰ ਆਪਾਂ ਅੱਗੇ ਨੂੰ ਨਿਕਲਣਾ। ਤੇ ਇੱਥੇ ਜਿਹੜਾ ਵਾ ਵੀਰਾ ਪੱਗ ਬੰਨ੍ਹਦਾ ਨਾ, ਉਹ ਅੱਜ ਇੱਧਰ ਗੁਰਦੁਆਰਾ ਸਾਹਿਬ ਉੱਥੇ ਆਏ ਹੋਏ, ਉਹਨਾਂ ਨੇ ਇੱਥੇ ਬੁਲਾ ਲਿਆ, ਕਹਿੰਦੇ ਤੁਸੀਂ ਇੱਥੇ ਆ ਜਾਓ। ਕਿੱਦਾਂ ਦਮੂ ਚੁੱਪ ਜਿਹਾ ਬੈਠਾ?
ਬਸ ਵੈਸੇ ਹੀ।
ਵੈਸੇ ਹੀ ਚਾਹ ਪੀ ਕੇ ਐਕਟਿਵ ਨਹੀਂ ਹੋਇਆ? ਆਹ ਬੋਰਡ ਦੇਖ ਦਮਨ, ਹਨਾ, ਜੜ੍ਹਾਂ ਦੇਖ ਥੱਲੇ ਮਿੱਟੀ 'ਚ ਦੱਬੀਆਂ ਹੋਈਆਂ।
ਨਾ। ਹੂੰ।
ਜੜ੍ਹਾਂ ਤੇ ਨਹੀਂ ਹੈਗੀਆਂ, ਇਹ ਲਸਰਾਂ ਦੀਆਂ ਲਮਕੀਆਂ ਹਨ ਨਾ, ਉਹਨਾਂ ਨੂੰ ਮਿੱਟੀ ਪਾਤੀ ਉੱਤੇ, ਹਨਾ।
ਬਹੁਤ ਨਿਕਲ ਆਈਆਂ ਜੜ੍ਹਾਂ।
ਕਿੰਨਾ ਸੋਹਣਾ ਲੱਗ ਰਿਹਾ।
ਹੂੰ। ਨਹੀਂ, ਆਹ ਪਾਣੀ ਚੋਂ ਨਿਕਲ ਕੇ ਆ ਰਹੀਆਂ ਨੇ।
ਹਾਂ, ਥੱਲੇ ਜੀ ਲਮਕੀਆਂ ਜਿਵੇਂ ਉਹ ਇਹਦੇ ਲਸਰਾਂ ਦੀਆਂ ਲਮਕਰੀਆਂ, ਐਵੇਂ ਮਿੱਟੀ ਪਾਤੀ ਉਹਨਾਂ ਨੇ ਥੱਲੇ ਦੱਬਤੀਆਂ। ਸਪੋਰਟ ਹੋ ਗਈ ਨਾ ਇਹਨੂੰ।
ਹੂੰ।
ਆ ਗਿਆ, ਬੰਨ ਲਈ ਪੱਗ ਪਾਪਾ ਨੇ।
ਪਾਪਾ ਉਹ ਖੜੇ।
ਜੱਚ ਗਈ? ਕੋਟੀ ਪਾ ਰੱਖੀ ਪਾਪਾ ਨੇ, ਹਨਾ?
ਹੂੰ ਹੂੰ ਜੱਚ ਗਈ, ਜੱਚ ਗਈ।
ਪੁਲਸੀ ਪੱਗ ਬੰਨੀ। ਆਉਂਦੇ ਨੇ ਗੱਡੀ 'ਚ ਫਿਰ ਦਿਖਾਉਂਦੇ ਆ। ਮੈਂ ਪਹਿਲਾਂ ਨੇਲ ਪੇਂਟ ਲਾ ਲਾਂ ਯਾਰ, ਮੈਂ ਲਾਇਆ
ਘਰੇ ਟਾਈਮ ਨਹੀਂ ਲੱਗਦਾ ਤੁਹਾਨੂੰ?
ਟਾਈਮ ਲੱਗਦਾ, ਝਾੜੂ ਪੋਚੇ ਤੋਂ ਹੀ ਨਹੀਂ ਵੇਲ ਲੱਗਦਾ, ਤੇ ਉਹ ਵੀ ਅੱਧੀ ਲੱਗੀ ਅੱਧੀ ਨਹੀਂ ਲੱਗੀ, ਦੇਖ ਲਓ। ਹੈਂ, ਇਹ ਕਬੀਲਦਾਰ ਬੰਦਿਆਂ ਦਾ ਹਾਲ ਹੈ, ਕੋਈ ਹਾਲ ਥੋੜੀ ਹੈ ਕਿ ਬੰਦੇ ਨੇ ਕਿਤੇ ਜਾਣਾ ਹੋਏ ਤੇ ਨੇਲ ਪੇਂਟ ਨਾ ਲੱਗਿਆ ਹੋਏ। ਜਿਹੜੇ ਇਹ ਵਿਹਲੇ ਬੰਦਿਆਂ ਦਾ, ਜਿਨ੍ਹਾਂ ਨੂੰ ਕੰਮ ਹੈ ਨਹੀਂ ਕੋਈ, ਉਹਨਾਂ ਦੇ ਵਾਸਤੇ ਵਧੀਆ। ਜਿਹੜੀਆਂ ਵਿਚਾਰੀਆਂ ਹਾਊਸ ਵਾਈਫ ਲੇਡੀਜ਼ ਨੇ, ਉਹਨਾਂ ਦਾ ਤਾਂ ਇਹੀ ਹਾਲ ਹੈ ਮੈਨੂੰ ਲੱਗਦਾ ਮੋਸਟਲੀ ਸਾਡੇ ਵਰਗੀਆਂ ਦਾ। ਕੋਈ ਹੋਣੀ ਵਿੱਚੋਂ ਵਿਚਾਰੀ ਟੈਨਸ਼ਨ ਫਰੀ। ਮੈਨੂੰ ਤਾਂ ਦਮੂ ਘੱਟ ਹੀ ਬੜਾ ਦਿਖਣ ਲੱਗ ਪਿਆ। ਉਧਰ ਮੈਂ ਵੇਖਨੀ ਆ ਤਾਂ ਦਿਖਦਾ ਨਹੀਂ। ਇੱਕ ਹੱਥ ਤੇ ਹੀ ਲਾਣੀ ਮੈਂ, ਦੂਜੇ ਤੇ ਨਹੀਂ ਲਾਣੀ। ਇੱਕ ਮੈਨੂੰ ਕਮੈਂਟ ਵੀ ਆਇਆ ਸੀ, ਕਹਿੰਦੇ ਮੈਂ ਵੀ ਇੱਕ ਹੱਥ ਲਾਣੀ, ਉਹ ਕਹਿੰਦੀ ਦੂਜਾ ਹੱਥ ਕਿਹੜਾ ਕਿਸੇ ਦਾ, ਤੂੰ ਇੱਥੇ ਨੇਲ ਪੇਂਟ ਨਹੀਂ ਲਾਉਂਦੀ। ਪਾਪਾ ਕੀ ਕਰ ਰਹੇ ਨੇ? ਲਓ ਜੀ, ਲੁੱਕ ਹੀ ਚੇਂਜ ਹੋ ਗਈ ਸਰਦਾਰ ਸਾਹਿਬ ਦੀ। ਸਰਦਾਰ ਸਾਹਿਬ ਨੇ ਜੈਕਟ ਨਹੀਂ ਪਾਈ,
ਪਾਪਾ ਦੀ ਟੋਪੀ।
ਲਓ ਜੀ ਮਹਾਰਾਜ।
ਟੋਪੀ ਇੱਥੇ ਹੋਣੀ। ਸਰਦਾਰ ਸਾਹਿਬ ਲੁੱਕ ਹੀ ਚੇਂਜ ਹੋ ਗਈ ਹੈ।
ਅੱਛਾ,
ਇੱਧਰ ਦਿਖਾ ਦਿਓ ਫਿਰ ਆਪਣੇ ਭੈਣ ਭਰਾਵਾਂ ਨੂੰ,
ਸਾਰਿਆਂ ਨੂੰ ਦੱਸੋ ਕਿਵੇਂ ਲੱਗ ਰਿਹਾ ਮੈਂ?
ਦੱਸ ਦੇਣਾ ਕਮੈਂਟ ਤੇ ਤੁਹਾਡੇ ਇਸ ਚੀਜ਼ ਵਾਸਤੇ ਤਾਂ ਵਾਧੂ ਕਮੈਂਟ ਆਉਂਦੇ ਨੇ, ਕੋਈ ਕਮੀ ਥੋੜੀ ਹੈ। ਬਹੁਤ ਸੋਹਣੀ ਪੱਗ ਬੰਨੀ।
ਸਹੀ ਹੈ।
ਹੂੰ ਠੀਕ ਹੈ।
ਉਹ
ਇਹ ਕੁਟੀਆ ਇਹ ਹੈ,
ਹਾਂ, ਕੁਟੀਆ ਇਹ।
ਆਪਾਂ ਤਾਂ ਇੱਧਰ ਕਦੇ ਆਏ ਨਹੀਂ। ਵਾਹਿਗੁਰੂ ਸੱਚੇ ਪਾਤਸ਼ਾਹ। ਸੰਤ ਬਾਬਾ ਅਤਰ ਸਿੰਘ ਜੀ ਦਾ ਨਾ।
ਹਾਂ, ਨਹੀਂ ਕਹਿੰਦਾ ਕਾਫੀ ਸਾ- ਸਾਧੂ ਸੰਤਾਂ ਨੇ ਇੱਥੇ ਤਪੱਸਿਆ ਕੀਤੀ ਹੋਈ ਹੈ।
ਅੱਛਾ, ਸਾਧੂ, ਠੀਕ ਠੀਕ ਹੈ। ਚਲੋ ਅੱਜ ਅਸੀਂ ਪਰ ਪਾਪੀ ਮੱਥਾ ਹੀ ਟੇਕ ਆਉਂਦੇ ਅੰਦਰ। ਦੱਸ ਅਸੀਂ ਗੱਡੀ 'ਚ ਹੀ ਬੈਠੀਆਂ ਰਹੀਆਂ। ਚਲੋ ਆਵਾਂਗੇ ਕਿਸੇ ਦਿਨ, ਚੰਗਾ।
ਜਦੋਂ ਪ- ਇਤਿਹਾਸ ਪਤਾ ਨਾ ਹੋਵੇ ਨਾ, ਫਿਰ ਬੰਦਾ ਥੋੜਾ ਝਿਕਦਾ ਹੀ ਹੈ।
ਹਾਂ ਫਿਰ ਹਾਂ ਥੋੜਾ ਜਿਹਾ ਉਹ ਤਾਂ ਚਲੋ ਪਤਾ ਹੀ ਨਹੀਂ, ਅਸੀਂ ਪਹਿਲੀ ਵਾਰ ਆਏ ਆ ਤਾਂ ਕਰਕੇ। ਚਲੋ ਜੀ, ਅਸੀਂ ਨਿਕਲ ਗਏ ਆ ਤੇ ਆਪਾਂ ਨਾ
ਨੌ ਵੱਜ ਗਏ ਨੇ ਸਹੀ, ਮਤਲਬ ਆਪਾਂ ਨੂੰ ਡੇਢ ਘੰਟਾ ਹੀ ਲੱਗੂਗਾ ਜਾਣ 'ਚ।
ਹਾਂ ਹਾਂ ਇੱਥੋਂ ਹੈਗਾ ਮੈਨੂੰ ਲੱਗਦਾ ਨੱਬੇ ਕੁ ਕਿਲੋਮੀਟਰ ਹੈਗਾ, ਅੱਸੀ ਨੱਬੇ ਕਿਲੋਮੀਟਰ। ਤੇ ਧੁੰਦ ਵੀ ਅੱਜ ਥੋੜੀ ਜਿਹੀ ਘੱਟ ਹੀ ਹੈ, ਬਾਕੀ ਅਜੇ ਵੱਡੇ ਰੋਡ ਤੇ ਪਤਾ ਨਹੀਂ ਕਿਵੇਂ ਆ। ਆ ਦੇਖੀ,
ਵੱਡੇ ਰੋਡ ਤੇ ਤਾਂ ਪਤਾ ਹੀ ਨਹੀਂ ਲੱਗਦਾ ਕੁਛ।
ਆ ਜਦੋਂ ਮੈਂ ਸਾਗ ਵੇਖ ਲੈਂਦੀ ਆ ਨਾ, ਮੈਨੂੰ ਤਾਂ ਦੇਖ ਕੇ ਅੱਚ ਵੀ ਲੱਗ ਜਾਂਦੀ ਕਿ ਮੈਂ ਤੋੜ ਲਾਂ।
ਹੂੰ ਵੀ ਗੱਡੀ ਇੱਥੇ ਰੋਕ ਲਈ ਹੈ।
ਹਾਂ, ਮੈਨੂੰ ਐ ਹੁੰਦਾ ਕਿ ਗੱਡੀ ਰੋਕ ਕੇ ਮੈਂ ਸਾਗ ਤੋੜ ਕੇ ਤੇ ਸਾਗ ਬਣਾਵਾਂ। ਜਿਹੜਾ ਮੁੱਲ ਦਾ ਸਾਗ ਹੈ ਉਹ ਇੰਨਾ ਵਧੀਆ ਨਹੀਂ ਬਣਦਾ ਹਨਾ। ਤੇ ਲਓ ਜੀ, ਆਪਾਂ ਨਿਕਲ ਚੁੱਕੇ ਹਾਂ ਤੇ ਆਪਾਂ ਬਠਿੰਡੇ ਨੂੰ ਚਾਲੇ ਪਾਲੇ ਨੇ ਤੇ ਇੱਥੋਂ ਹੀ ਆਪਾਂ ਨੇ ਨਾ ਦੂਜਾ ਵਲੌਗ ਕੰਟੀਨਿਊ ਕਰ ਦੇਣਾ। ਬਠਿੰਡੇ ਪਹੁੰਚ ਕੇ ਤੁਹਾਨੂੰ ਮਿਲਾਂਗੇ ਹਨਾ। ਇੱਥੋਂ ਹੀ ਆਪਾਂ ਕੰਟੀਨਿਊ ਹੀ ਵਲੌਗ ਕਰ ਦਾਂਗੇ, ਕਿਉਂਕਿ ਆਪਾਂ ਤੁਸੀਂ ਦੇਖਿਆ ਸਾਰਾ ਵਲੌਗ ਸਾਡਾ ਹਨਾ। ਤੇ ਆਪਣੇ ਵੀਰ ਦਾ ਬਰਥਡੇ ਸੀ, ਉਹਨਾਂ ਕਰਕੇ ਅੱਜ ਆਪਾਂ ਵਲੌਗ ਨਹੀਂ ਸੀ ਪਾਣਾ, ਪਰ ਉਹਨਾਂ ਕਰਕੇ ਆਪਾਂ ਨੇ ਪਾਣਾ, ਕਿਉਂਕਿ ਬਰਥਡੇ ਅੱਜ ਹੈ ਉਹਨਾਂ ਦਾ ਤੇ ਫਿਰ ਬਰਥਡੇ ਵਾਲੇ ਦਿਨ ਹੀ ਵਿਸ਼ ਦਿੱਤੀਆਂ ਜਾਣ ਤੇ ਫਿਰ ਵਧੀਆ ਲੱਗਦਾ ਹਨਾ।
ਹਾਂ, ਅੱਜ ਸ਼ਾਮ ਨੂੰ ਅਪਲੋਡ ਕਰ ਦਾਂਗੇ ਇਹ ਵੀਡੀਓ।
ਹਾਂ ਬਸ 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 ਬਸ, ਹੌਲੀ, ਤੁਸੀਂ ਤਾਂ ਇੰਨੀ ਤੇਜ਼ ਭਜਾ ਰੱਖੀ ਹੈ।
ਥੋੜਾ ਜਿਹਾ ਲੱਗ ਰਿਹਾ ਵੀ ਬਟ ਰੁੱਖਾਂ ਦਾ ਹੀ ਇੱਧਰਲਾ ਪਾਰਟ ਹੈ।
ਇਹ ਕਿਹੜਾ ਪਿੰਡ ਹੈ? ਅੱਛਾ ਅੱਛਾ ਅੱਛਾ, ਠੀਕ ਹੈ, ਠੀਕ ਹੈ। ਚਲ ਦਮੂ ਚੁੱਪ ਜਾ ਬੈਠਾ, ਦਮੂ ਚੁੱਪ ਨਹੀਂ ਬਹਿਣਾ, ਇੰਜੋਏ ਕਰੋ ਲਾਈਫ, ਇੰਜੋਏ।
ਦਮੂ ਟੈਨਸ਼ਨ ਨਹੀਂ ਲੈਣੀ।
ਅਵਤਾਰ ਹੁਣ ਆਪਾਂ ਅੱਛਾ ਇੱਧਰ ਜਾਣਾ, ਠੀਕ। ਮੈਂ ਕਿਹਾ ਕਿਤੇ ਇੱਧਰ ਰੋਂਗ ਸਾਈਡ ਜਾਣਾ। ਠੀਕ ਹੈ, ਠੀਕ ਹੈ। ਚਲੋ ਜੀ, ਤੇ ਚਲੋ ਜੀ, ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ। ਬਣੇ ਰਹੋ ਤੁਸੀਂ ਵਲੌਗ 'ਚ ਤੇ ਵਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਆਪਣੇ ਭੈਣ ਭਰਾ ਜਿੰਨੇ ਵੀ ਰਾਤ ਲਾਈਵ 'ਚ ਜੁੜੇ ਸੀ, ਉਹਨਾਂ ਦਾ ਬਹੁਤ ਬਹੁਤ thank you, ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਦਾ ਵੀ ਬਹੁਤ ਬਹੁਤ thank you. ਐਵੇਂ ਹੀ ਪਿਆਰ ਕਰਦੇ ਰਹੋ ਤੇ ਐਵੇਂ ਹੀ ਅਸੀਂ ਤੁਹਾਡੇ ਲਈ ਘੈਂਟ ਘੈਂਟ ਵਲੌਗ ਲੈ ਕੇ ਆਉਂਦੇ ਰਹੀਏ। ਠੀਕ ਹੈ ਜੀ। ਲਓ ਜੀ, ਵੱਡੇ ਰੋਡ ਚੜ੍ਹ ਗਏ ਆਪਾਂ ਤੇ ਸਵੇਰੇ ਸਵੇਰੇ ਟ੍ਰੈਫਿਕ ਘੱਟ ਹੀ ਹੈ। ਇਹ ਸਰਦਾਰ ਸਾਹਿਬ ਕਿਸੇ ਨੇ ਸਮਝਣਾ ਕਿ ਪੁਲਿਸ ਵਾਲਾ ਬੰਦਾ ਜਾ ਰਿਹਾ। ਮੈਂ ਕਹਿੰਦਾ ਨਾ ਨਾ ਪੁਲਿਸ ਵਾਲਾ ਨਹੀਂ ਹੈਗਾ ਇਹ।